ਸਾਥੀਓ, ਅੱਜ ਮੌਜੂਦ ਆਂ ਅਨਾਜ ਮੰਡੀ ਸ਼੍ਰੀ ਜੀਵਨ ਨਗਰ, ਜਿੱਥੇ ਅੱਜ ਸੰਤ ਸੇਠ ਬੀਬਾ ਸਿੰਘ ਜੀ, ਜਿਹੜੇ ਕੁਝ ਦਿਨ ਪਹਿਲਾਂ ਜਿਹੜੇ ਆਪਣੀ ਸੰਸਾਰਿਕ ਜੀਵਨ ਪੂਰੀ ਕਰਕੇ ਅਕਾਲ ਚਲਾਣਾ ਕਰ ਗਿਆ ਸੀ, ਔਰ ਅੱਜ ਉਹਨਾਂ ਦਾ ਜਿਹੜਾ ਭੋਗ ਕੀ ਜੀਵਨ ਨਗਰ ਸ਼੍ਰੀ ਅਨਾਜ ਮੰਡੀ ਦੇ ਵਿੱਚ ਪਾਇਆ ਗਿਆ। ਔਰ ਸਾਡਾ ਵੀਡੀਓ ਬਣਾਉਣ ਦਾ ਅੱਜ ਇਹ ਮਕਸਦ ਸੀਗਾ ਕਿ ਲੰਗਰ ਤੇ ਅਸੀਂ ਬਹੁਤ ਲਾਉਂਦੇ ਹਾਂ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ ਤੇ ਪਰਿਆਵਰਨ ਕਿਤੇ ਨਾ ਕਿਤੇ ਸਾਡੇ ਤੋਂ ਪਿੱਛੇ ਚੱਲ ਰਿਹਾ। ਅਸੀਂ ਪਰਿਆਵਰਨ ਨੂੰ ਦੂਸ਼ਿਤ ਕਰਤਾ, ਜਲ ਦੂਸ਼ਿਤ ਕਰਤਾ, ਹਵਾ ਦੂਸ਼ਿਤ ਕਰਤੀ। ਸੋ ਸਾਥੀਓ, ਸਾਡਾ ਕਹਿਣ ਦਾ ਮਤਲਬ ਸੀ, ਚਾਹੇ ਕਿਸੇ ਦਾ ਕੋਈ ਜਨਮ ਦਿਨ ਹੋਵੇ, ਕਿਸੇ ਦੀ ਮੈਰਿਜ ਐਨੀਵਰਸਰੀ ਹੋਵੇ, ਕਿਸੇ ਦਾ ਵਿਆਹ ਸ਼ਾਦੀ ਹੋਵੇ, ਕਿਸੇ ਦਾ ਚਾਹੇ ਜਿਵੇਂ ਅੱਜ ਸੰਤ ਸੇਠ ਬੀਬਾ ਸਿੰਘ ਜੀ ਦਾ ਜਿਹੜੇ ਅੱਜ ਭੋਗ ਪਾਇਆ ਗਿਆ, ਉਹਨਾਂ ਨੇ ਵੀ ਅੱਜ ਤੁਸੀਂ ਦੇਖ ਸਕਦੇ ਜਿੱਥੇ ਬਾਕੀ ਲੰਗਰਾਂ ਦੇ ਨਾਲ ਅੱਜ ਉਹਨਾਂ ਨੇ ਪੌਦਿਆਂ ਦਾ ਵੀ ਜਿਹੜਾ ਲੰਗਰ ਲਾ ਕੇ ਇੱਕ ਇਨਸਾਨੀਅਤ ਦਾ ਸਬੂਤ ਦਿੱਤਾ ਹੈ। ਸਾਥੀਓ, ਕਹਿਣ ਦਾ ਮਤਲਬ ਸਾਡਾ ਇਹ ਆ ਕਿ ਜਿੱਥੇ ਅਸੀਂ ਹੋਰ ਕਾਰਜ ਕਰਦੇ ਹਾਂ, ਹੋਰ ਵੀ ਅਸੀਂ ਜਿਹੜੇ ਕਿ ਸੋਸ਼ਲ ਵਰਕ ਕਰਦੇ ਹਾਂ ਜਾਂ ਹੋਰ ਧਾਰਮਿਕ ਫੰਕਸ਼ਨ ਕਰਦੇ ਹਾਂ, ਹਰ ਫੰਕਸ਼ਨ ਦੇ ਵਿੱਚ ਪੌਦੇ ਜਿਹੜੇ ਪੌਦਿਆਂ ਦਾ ਲੰਗਰ ਲਾਉਣਾ ਚਾਹੀਦਾ। ਅਗਰ ਸਾਡਾ ਇੱਕ ਈਵੈਂਟ ਦੇ ਵਿੱਚ ਕੋਈ 100 ਪੌਦਾ ਵੀ ਚਲਾ ਗਿਆ ਇੱਕ ਘਰ ਦੇ ਵਿੱਚ, ਔਰ 100 ਪੌਦੇ ਦੇ ਵਿੱਚ ਕਿਤੇ ਨਾ ਕਿਤੇ ਜੇ 20 ਪੌਦੇ ਵੀ ਆਪਣੇ ਆਪ ਚੱਲ ਕੇ ਉਹ ਇੱਕ ਵੱਡੇ ਪੇੜ ਬਣਦੇ ਨੇ, ਤੇ ਕਿਤੇ ਨਾ ਕਿਤੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਦੇ ਹਾਂ। ਜਦੋਂ ਸਾਨੂੰ ਹਵਾ ਸ਼ੁੱਧ ਨਾ ਮਿਲੇਗੀ, ਜਲ ਸ਼ੁੱਧ ਨਹੀਂ ਮਿਲੇਗਾ, ਪਰਿਆਵਰਨ ਸ਼ੁੱਧ ਨਹੀਂ ਹੋਏਗਾ, ਤੇ ਅਸੀਂ ਕਿਤੇ ਨਾ ਕਿਤੇ ਬਿਮਾਰੀਆਂ ਦੇ ਨਾਲ ਜੂਝਦੇ ਰਵਾਂਗੇ। ਤੇ ਸਾਥੀਓ, ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਵਾਂ। ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ, ਸ਼ੁਕਰੀਆ।